ਅੱਜ ਤੁਹਾਨੂੰ ਆਪਾਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਅਤੇ ਸੌਖੇ ਤਰੀਕੇ ਨਾਲ ਆਹ ਬਣੇ ਹੋਏ ਨੈਕ ਨੂੰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤਿਆਰ ਕਰਨਾ ਸਿਖਾਵਾਂਗੇ। ਦੇਖੋ, ਇੱਦਾਂ ਪਹਿਲਾਂ ਇਹਨੂੰ ਪੁੱਠਾ ਕਰਕੇ ਕਢਾਈ ਵਾਲੇ ਪਾਸੇ ਨੂੰ ਮੂੰਹ ਨੀਚੇ ਰੱਖ ਕੇ ਲਾਈਨਿੰਗ ਦੇ ਉੱਪਰ ਦੀ ਪੁੱਠੇ ਵਾਲੇ ਪਾਸੇ ਆਪਾਂ ਸਿਲਾਈ ਕਰਾਂਗੇ ਅਤੇ ਬਹੁਤ ਹੀ ਸੋਹਣਾ ਬਿਨਾਂ ਬੁਕਰਮ ਤੋਂ ਇੱਕ ਬਹੁਤ ਸੋਹਣਾ ਨੈਕ ਤਿਆਰ ਹੋ ਜਾਏਗਾ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਇਹਦਾ ਸੈਂਟਰ ਕਰ ਲਵਾਂਗੇ ਪਹਿਲਾਂ, ਸਭ ਤੋਂ ਪਹਿਲਾਂ, ਅਤੇ ਢਾਈ ਢਾਈ ਇੰਚ ਦੇ ਨਿਸ਼ਾਨ ਲਗਾਵਾਂਗੇ। ਜਿੰਨਾ ਵੀ ਨੈਕ ਹੈਗਾ, ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ ਹੋ, ਜੇ ਨੈਕ ਵੱਡਾ ਤਾਂ ਵੀ ਤੁਸੀਂ ਇੱਦਾਂ ਹੀ ਨਿਸ਼ਾਨ ਲਗਾਉਣੇ ਨੇਗੇ। ਅਤੇ ਇੱਕ ਇਹਦਾ ਆਪਾਂ ਸੈਂਟਰ 'ਚ ਲਗਾਵਾਂਗੇ ਅਤੇ ਚੌਕ ਦੇ ਨਾਲ ਇੱਦਾਂ ਨਾਲ ਨਾਲ ਇਹਨੂੰ ਡਰੋ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਡਰੋ ਕਰਨ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਝਟਕ ਕੇ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਅਤੇ ਹੁਣ ਆਪਾਂ ਇਹਦੇ ਨਾਲ ਨਾਲ ਜਿੱਥੇ ਆਪਾਂ ਨਿਸ਼ਾਨ ਲਗਾਏ, ਇਹਦੇ ਨਾਲ ਨਾਲ ਮਸ਼ੀਨ ਚਲਾਉਂਦੇ ਜਾਵਾਂਗੇ ਹੌਲੀ ਹੌਲੀ, ਤਾਂ ਜੋ ਇਹ ਨੈਕ ਜਿਹੜਾ ਹੈਗਾ, ਇਹਦੇ ਵਿੱਚ ਜਿਹੜਾ ਮੋਤੀ ਸਿੱਪੀ ਜੋ ਵੀ ਹੈ ਉਹ ਟੁੱਟੇ ਨਾ। ਦੇਖੋ, ਹੁਣ ਆਪਾਂ ਕਿਵੇਂ ਇਹਨੂੰ ਸਿਲਾਈ ਮਾਰਾਂਗੇ। ਇੱਥੇ ਆਪਾਂ ਇਹਨੂੰ ਪੱਕਾ ਕਰਕੇ ਉਹ ਤੋਂ ਬਾਅਦ ਇਹਦੇ ਬਿਲਕੁਲ ਚੋਕ ਦੇ ਨਿਸ਼ਾਨ ਦੇ ਨਾਲ ਨਾਲ ਆਪਾਂ ਇੱਕ ਸਿਲਾਈ ਲਗਾਵਾਂਗੇ। ਬਿਲਕੁਲ ਜਿੱਦਾਂ ਹੈਗਾ ਉੱਦਾਂ ਹੀ ਕੋਨੇ ਵੀ ਬਣਾਉਣੇ ਨੇ। ਦੇਖੋ, ਸਿੱਧੀ ਸਿੱਧੀ ਚੋਕ ਦੇ ਉੱਪਰ ਆਪਾਂ ਮਸ਼ੀਨ ਚਲਾ ਰਹੇ ਹਾਂ। ਦੇਖੋ, ਜੇ ਇਹਦੇ ਨਾਲ ਨਾਲ ਕੋਈ ਮੋਤੀ ਹੋਵੇ ਤਾਂ ਆਪਾਂ ਨੇ ਉੱਥੇ ਸਿੰਗਲ ਪੈਰ ਦਾ ਯੂਜ਼ ਕਰਨਾ। ਇੱਥੇ ਆਪਣੇ ਇੰਨੇ ਜ਼ਿਆਦਾ ਮੋਤੀ ਨਹੀਂ ਸੀਗੇ, ਤਾਂ ਕਰਕੇ ਆਪਣਾ ਇੱਥੇ ਡਬਲ ਪੈਰ ਚੱਲ ਰਿਹਾ ਮਸ਼ੀਨ ਦਾ। ਦੇਖੋ, ਇੱਥੋਂ ਕਿਵੇਂ ਆਪਾਂ ਕੋਨੇ ਤੋਂ ਇਹਨੂੰ ਘੁਮਾਉਣਾ ਮਸ਼ੀਨ ਨੂੰ ਹੌਲੀ ਹੌਲੀ ਸੂਈ ਵਿੱਚ ਲਗਾ ਕੇ, ਫਿਰ ਆਪਾਂ ਇਹਨੂੰ ਹੌਲੀ ਹੌਲੀ ਘੁਮਾਉਣਾ, ਹੌਲੀ ਹੌਲੀ ਘੁਮਾਉਂਦੇ ਜਾਣਾ ਅਤੇ ਆਪਾਂ ਉੱਦਾਂ ਹੀ ਪ੍ਰੋਪਰ ਕੋਨੇ ਬਣਾਉਂਦੇ ਜਾਣਾ। ਅਤੇ ਬਸ ਹੁਣ ਇਹ ਸਿਲਾਈ ਲੱਗ ਕੇ ਤੁਹਾਡੇ ਸਾਹਮਣੇ ਨੈਕ ਤਿਆਰ ਹੋ ਜਾਊਗਾ, ਬਹੁਤ ਹੀ ਸੋਹਣਾ ਅਤੇ ਬਹੁਤ ਹੀ ਸਫਾਈ ਦੇ ਨਾਲ ਤੁਹਾਡੇ ਸਾਹਮਣੇ। ਕੋਈ ਬੁਕਰਮ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਜੇ ਤੁਸੀਂ ਲਾਈਨਿੰਗ ਵਾਲੇ ਸੂਟ ਨੂੰ ਬਣਾਉਣਾ ਤਾਂ ਇੱਦਾਂ ਹੀ ਬਣਾ ਲਓ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਨਾ ਤੁਹਾਡਾ ਗਲਾ ਜਾਂ ਲਾਈਨਿੰਗ ਬਾਹਰ ਨੂੰ ਆਊਗੀ। ਉਸ ਤੋਂ ਬਾਅਦ ਇੱਦਾਂ ਕੱਟ ਕੇ ਇਹਨੂੰ ਇੱਦਾਂ, ਹੁਣ ਇਹਨੂੰ ਇੱਦਾਂ ਸਿਲਾਈ ਲਗਾ ਕੇ ਇਹਨੂੰ ਇੱਦਾਂ ਆਪਾਂ ਆਪਣੇ ਵੱਲ ਨੂੰ ਘੁਮਾ ਲਵਾਂਗੇ ਚੰਗੀ ਤਰ੍ਹਾਂ ਨਾਲ। ਅਤੇ ਉਸ ਤੋਂ ਬਾਅਦ ਆਪਾਂ ਕੈਂਚੀ ਦੇ ਨਾਲ ਹਾਫ ਹਾਫ ਇੰਚ ਦਾ ਕੱਪੜਾ ਛੱਡ ਕੇ ਇਹਨੂੰ ਇੱਦਾਂ ਹੀ ਜਿੱਦਾਂ ਆਪਾਂ ਸੀਣ ਲਗਾਈ ਹੈ ਉੱਦਾਂ ਹੀ ਨਾਲ ਨਾਲ ਕੱਟਦੇ ਜਾਵਾਂਗੇ, ਅੱਧੇ ਅੱਧੇ ਇੰਚ 'ਤੇ ਕੱਟ ਕੇ।
ਕੱਟਣ ਤੋਂ ਬਾਅਦ ਇਹਦੇ ਜਿਹੜੇ ਕੋਨੇ ਨਾ ਜੀ ਆਹ, ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਲਗਾਵਾਂਗੇ, ਤਾਂ ਜੋ ਜਦੋਂ ਆਪਾਂ ਇਹਨੂੰ ਫੋਲਡ ਕਰੀਏ ਅਤੇ ਬਹੁਤ ਹੀ ਆਰਾਮ ਨਾਲ ਇਹ ਬਹੁਤ ਹੀ ਸਫਾਈ ਦੇ ਨਾਲ ਫੋਲਡ ਅੰਦਰ ਨੂੰ ਹੋ ਜਾਵੇ ਕੱਪੜਾ। ਦੇਖੋ, ਚਾਰੇ ਤਿੰਨੇ ਕੋਨਿਆਂ 'ਤੇ ਆਪਾਂ ਨੇ ਇੱਦਾਂ ਅੰਦਰਲੇ ਡੂੰਘੇ ਕੱਟ ਲਗਾ ਕੇ, ਕੱਟ ਉੱਥੇ ਤੱਕ ਲਗਾਉਣਾ ਜਿੱਥੇ ਤੱਕ ਮਸ਼ੀਨ ਦੀ ਸਿਲਾਈ ਆ। ਉਸ ਤੋਂ ਬਾਅਦ ਆ ਛੋਟੇ ਛੋਟੇ ਕੱਟ ਲਗਾਵਾਂਗੇ। ਬਿਲਕੁਲ ਹੀ ਜਿਹੜਾ ਕੱਪੜਾ ਹੈਗਾ, ਬਹੁਤ ਹੀ ਆਰਾਮ ਨਾਲ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰ ਸਕੀਏ, ਇਸ ਲਈ। ਅਤੇ ਇੱਦਾਂ ਚਾਰੇ ਪਾਸੇ ਆਪਾਂ ਨੇ ਇੱਦਾਂ ਇਹ ਛੋਟੇ ਛੋਟੇ ਕੱਟ ਲਗਾ ਕੇ ਸਾਰੇ ਕੋਨਿਆਂ 'ਤੇ ਲਗਾਉਣੇ ਨੇ ਆਪਾਂ ਨੇ ਇਹ। ਦੇਖੋ, ਸਾਰੇ ਪਾਸੇ ਆਪਾਂ ਕਿੱਦਾਂ ਇਹਦੀ ਕਟਿੰਗ ਕਰ ਰਹੇ ਹਾਂ। ਕਟਿੰਗ ਕਰਨ ਤੋਂ ਬਾਅਦ ਆਪਾਂ ਦੇਖਿਓ ਇਹਨੂੰ ਕਿਵੇਂ ਕਰਾਂਗੇ। ਦੇਖੋ, ਬਹੁਤ ਹੀ ਸੋਹਣਾ ਅਤੇ ਫਿਨਿਸ਼ਿੰਗ ਦੇ ਵਿੱਚ ਤਿਆਰ ਹੋ ਕੇ ਆਊਗਾ ਗਲਾ। ਦੇਖਿਓ, ਆਹ ਹੁਣ ਆਪਾਂ ਇਹਨੂੰ ਇੱਦਾਂ ਕਰਕੇ ਦੇਖੋ, ਕੁਛ ਨਹੀਂ ਕਰਿਆ। ਇਸ ਤੋਂ ਬਾਅਦ ਦੇਖੋ ਕਿਵੇਂ ਕਟਿੰਗ ਕਰਿਆ ਸਭ ਕੁਛ। ਇਸ ਤੋਂ ਬਾਅਦ ਇਹਨੂੰ ਇੱਦਾਂ ਫੜ ਕੇ ਕੱਪੜੇ ਨੂੰ ਉੱਪਰ ਦੀ ਘੁਮਾ ਦਿਓ, ਲਾਈਨਿੰਗ ਵਾਲੇ ਦੇ ਉੱਪਰ ਦੀ ਚੱਕ ਕੇ ਦੇਖੋ ਇਹਨੂੰ ਇੱਦਾਂ ਇੱਥੋਂ ਆਪਾਂ ਮੋਢਿਆਂ ਤੋਂ ਫੜ ਕੇ ਉੱਪਰ ਨੂੰ ਸਿੱਧਾ ਕਰ ਲੈਣਾ। ਦੇਖੋ, ਸਿੱਧਾ ਕਰਨ ਤੋਂ ਬਾਅਦ ਦੇਖੋ, ਕੋਈ ਵਲ ਨਹੀਂ, ਕੋਈ ਕੁਛ ਵੀ ਨਹੀਂ, ਐਨ ਸਫਾਈ ਦੇ ਵਿੱਚ ਆਪਣਾ ਨੈਕ ਤਿਆਰ ਹੋਇਆ, ਕੋਈ ਕਿਤੇ ਵਲ ਨਹੀਂ ਪੈ ਰਿਹਾ। ਤੁਸੀਂ ਇੱਦਾਂ ਆਰਾਮ ਨਾਲ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਨੈਕ ਇੱਦਾਂ ਬਣਾ ਸਕਦੇ ਹੋ। ਕੋਈ ਵਲ ਨਹੀਂ ਪਊਗਾ, ਕੋਈ ਕੁਛ ਨਹੀਂ ਹੋਊਗਾ। ਦੇਖੋ ਤੁਸੀਂ, ਕਿੰਨੇ ਸੋਹਣੇ ਤਰੀਕੇ ਨਾਲ ਇੱਦਾਂ ਆਪਾਂ ਲਾਈਨਿੰਗ ਦੇ ਨਾਲ ਇਹ ਨੈਕ ਤਿਆਰ ਕਰ ਸਕਦੇ ਹਾਂ।